ਆ ਲਓ ਮੰਮੀ ਜੀ ਪਾਣੀ।
ਨਹੀਂ, ਪਾਣੀ ਲੈਣ ਰਸੋਈ 'ਚ ਗਈ ਹਾਂ ਕਿ ਜਾਂ ਆਪਣੇ ਪੇਕੇ ਚਲ ਗਈ ਹਾਂ, ਜਿਹੜਾ ਇੰਨਾ ਟਾਈਮ ਲਾ ਕੇ ਆਈ ਆ?
ਮੰਮੀ ਜੀ, ਮੈਂ ਨਾ ਭਾਂਡੇ ਮਾਂਜਣ ਲੱਗ ਪਈ ਹਾਂ ਤਾਂ ਟਾਈਮ ਲੱਗ ਗਿਆ। ਨਾਲੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਰਸੋਈ 'ਚ ਗਰਮੀ ਬੜੀ ਲੱਗਦੀ ਆ, ਆਪਾਂ ਪੱਖਾ ਨਾ ਲਵਾ ਲਈਏ?
ਨਹੀਂ, ਤੇਰੇ ਆਉਣ ਤੋਂ ਪਹਿਲਾਂ ਇਸੇ ਰਸੋਈ 'ਚ ਮੈਂ ਕੰਮ ਕਰਦੀ ਰਹੀ ਆ, ਮੈਨੂੰ ਤਾਂ ਕਦੇ ਗਰਮੀ ਲੱਗੀ ਨਹੀਂ ਤੇ ਤੈਨੂੰ ਜ਼ਿਆਦਾ ਗਰਮੀ ਲੱਗਦੀ ਆ।
ਮੰਮੀ ਜੀ, ਤੁਸੀਂ ਗਰਮੀ ਵਾਲੇ ਵੇਖੋ ਹਾਂ, ਗਰਮੀ ਨਾਲ ਕਿੰਨਾ ਬੁਰਾ ਹਾਲ ਹੋਣ ਡਿਆ ਵਾ। ਨਾਲੇ ਮੇਰੇ ਪੇਕੇ ਘਰ ਨਾ ਰਸੋਈ 'ਚ ਛੋਟਾ ਜਿਹਾ ਪੱਖਾ ਲੱਗਾ ਵਾ, ਆਪਾਂ ਵੀ ਉਹਦੇ ਨਾਲ ਦਾ ਲਵਾ ਲੈਂਦੇ ਆ, ਰਸੋਈ 'ਚ ਕੰਮ ਕਰਨਾ ਸੌਖਾ ਹੋ ਜਾਊਗਾ।
ਨਹੀਂ, ਪੱਖਾ ਛੱਡ ਕੇ ਤੈਨੂੰ ਮੈਂ ਏਸੀ ਨਾ ਲਵਾ ਦਾਂ ਰਸੋਈ ਵਿੱਚ? ਨਾਲੇ ਉਹਨੂੰ ਛੱਡ ਕੇ ਨਾ ਉੱਥੇ ਹੀ ਸੁੱਤੀ ਰਿਹਾ ਕਰੀ, ਤੈਨੂੰ ਜਿਹੜੀ ਗਰਮੀ ਜ਼ਿਆਦਾ ਲੱਗਦੀ ਆ। ਕੋਈ ਪੱਖਾ ਪੁੱਖਾ ਨਹੀਂ ਲੱਗਣਾ, ਜਾ ਅੰਦਰ ਜਾ ਕੇ ਤੇ ਕੰਮ ਕਰ ਆਪਣਾ। ਕਿੱਧਰ ਤੋਂ ਚੱਲੀ ਆ? ਪਾਣੀ ਵਾਲਾ ਗਲਾਸ ਕਿੰਨੇ ਖੜਨਾ ਆ? ਆਹ ਵੇਖ ਲਾ ਅੱਜ ਕੱਲ੍ਹ ਦੀਆਂ ਦਾ ਹਾਲ, ਚਾਰ ਜੀ ਆ ਘਰ ਦੇ ਤੇ ਉਹਨਾਂ ਦਾ ਕੰਮ ਕਰਨ ਲੱਗੇ ਵੀ ਇਹਨਾਂ ਨੂੰ ਗਰਮੀ ਲੱਗਦੀ ਆ। ਇੱਕ ਸਾਡਾ ਟਾਈਮ ਹੁੰਦਾ ਸੀ, ਇੰਨੀ ਤਪਦੀ ਦੁਪਹਿਰ 'ਚ ਵੀ ਜਾ ਕੇ ਪੈਲੀ ਬੰਨੇ 'ਚ ਕੰਮ ਕਰ ਆਉਂਦੀਆਂ ਹੁੰਦੀਆਂ ਹਾਂ, ਤੇ ਇਹਨਾਂ ਨੂੰ ਰਸੋਈ 'ਚ ਕੰਮ ਕਰਨ ਲੱਗਿਆ ਵੀ ਗਰਮੀ ਲੱਗਦੀ ਆ। ਕੋਈ ਹਾਲ ਨਹੀਂ ਇਹਨਾਂ ਦਾ।
ਉਹ ਕੀ ਗੱਲ ਆ ਕਿਰਨ, ਬੜੀ ਚੁੱਪ ਹੋ ਕੇ ਬੈਠੀ ਆ? ਮੰਮੀ ਨਾਲ ਗੱਲ ਤਾਂ ਨਹੀਂ ਹੋ ਗਈ ਫੇਰ ਕੋਈ?
ਨਵ, ਗੱਲ ਕੀ ਹੋਣੀ ਆ, ਮੈਂ ਮੰਮੀ ਨੂੰ ਕਿਹਾ ਕਿ ਰਸੋਈ 'ਚ ਗਰਮੀ ਬੜੀ ਲੱਗਦੀ ਆ, ਆਪਾਂ ਛੋਟਾ ਜਿਹਾ ਪੱਖਾ ਲਵਾ ਲਈਏ, ਤੇ ਉਹਨਾਂ ਨੇ ਮੈਨੂੰ ਮਨਾ ਕਰਤਾ ਵਾ।
ਅੱਛਾ, ਇਹ ਗੱਲ ਆ। ਚੱਲ ਕੋਈ ਗੱਲ ਨਹੀਂ ਕਿਰਨ, ਤੂੰ ਉਦਾਸ ਨਾ ਹੋ, ਮੈਂ ਮੰਮੀ ਨਾਲ ਗੱਲ ਕਰਕੇ ਤੇ ਉਹਨਾਂ ਨੂੰ ਸਮਝਾ ਦਾਂਗਾ ਤੇ ਛੋਟਾ ਪੱਖਾ ਲਵਾ ਦਾਂਗਾ ਰਸੋਈ ਦੇ ਵਿੱਚ।
ਠੀਕ ਹੈ ਨਵ, ਤੇ ਮੇਰਾ ਨਾ ਮੇਕਅਪ ਦਾ ਸਮਾਨ ਖਤਮ ਹੋਇਆ ਵਾ, ਜਾਂ ਤੇ ਤੁਸੀਂ ਮੇਰੇ ਨਾਲ ਜਾ ਕੇ ਸ਼ਹਿਰ ਲੈ ਆਓ ਤੇ ਜਾਂ ਫਿਰ ਮੈਨੂੰ ਥੋੜ੍ਹੇ ਜਿਹੇ ਪੈਸੇ ਦੇ ਦਿਓ ਤੇ ਮੈਂ ਆਪਣੀ ਭੈਣ ਨਾਲ ਜਾ ਕੇ ਤੇ ਸਮਾਨ ਲੈ ਆਉਂਦੀ ਆ।
ਅੱਛਾ, ਤੇ ਕਿੰਨੇ ਕੁ ਪੈਸੇ ਚਾਹੀਦੇ ਕਿਰਨ?
ਨਵ, 2000 ਰੁਪਇਆ ਦੇ ਦਿਓ, ਬਾਕੀ ਮੈਨੂੰ ਮੰਮੀ ਹੁਣਾਂ ਨੇ ਪੈਸੇ ਦਿੱਤੇ ਆ ਤੇ ਜੇ ਲੋੜ ਪਈ ਤੇ ਮੈਂ ਉਹਦੇ ਵਿੱਚ ਵਰਤ ਲਾਂਗੀ।
ਉਹ ਨਹੀਂ, ਉਹਨਾਂ ਪੈਸਿਆਂ ਨੂੰ ਤੈਨੂੰ ਵਰਤਣ ਦੀ ਲੋੜ ਨਹੀਂ ਹੈਗੀ। ਤੂੰ ਇਦਾਂ ਕਰ, ਮੇਰਾ ਬਟੂਆ ਪਿਆ ਅਲਮਾਰੀ ਦੇ ਵਿੱਚ, ਉਹਦੇ ਵਿੱਚੋਂ 4000 ਰੁਪਈਆ ਕੱਢ ਲਈ ਤੇ ਜਿਹੜੀ ਤੈਨੂੰ ਚੀਜ਼ ਦੀ ਲੋੜ ਹੋਏਗੀ ਤੇ ਲੈ ਆਵੀਂ ਤੂੰ ਜਾ ਕੇ ਬਾਜ਼ਾਰੋਂ।
ਪਰ ਨਵ, ਜੇ ਤੁਹਾਨੂੰ ਮੰਮੀ ਹੁਣੀ ਪੁੱਛਣਗੇ ਤੇ ਤੁਸੀਂ ਫਿਰ ਕੀ ਜਵਾਬ ਦਿਓਗੇ?
ਉਹ ਕੋਈ ਗੱਲ ਨਹੀਂ, ਤੂੰ ਮੰਮੀ ਦੀ ਟੈਨਸ਼ਨ ਨਾ ਲੈ, ਮੰਮੀ ਨਾਲ ਮੈਂ ਆਪੇ ਮੈਨੇਜ ਕਰ ਲਾਂਗਾ। ਜਿਹੜਾ ਤੈਨੂੰ ਕੰਮ ਕਿਹਾ ਤੂੰ ਬਸ ਉਹ ਕਰ ਆਪਣਾ।
ਚਲੋ ਠੀਕ ਹੈ ਨਵ।
ਹੂੰ।
ਚਲੋ ਬੈਠੋ ਤੁਸੀਂ ਇੱਥੇ, ਮੈਂ ਤੁਹਾਡੇ ਉੱਤੇ ਪਾਣੀ ਲੈ ਕੇ ਆਉਂਦੀ ਹਾਂ।
ਠੀਕ ਆ, ਆ ਗਲਾਸ ਲੈ ਜਾ ਖਾਲੀ।
ਲਿਆਓ।
10 ਤਰੀਕ ਹੋ ਗਈ ਆ ਤੇ ਨਵ ਨੇ ਮੈਨੂੰ ਅਜੇ ਤੱਕ ਆਪਣੀ ਤਨਖਾਹ ਦਾ ਹਿਸਾਬ ਨਹੀਂ ਦਿੱਤਾ। ਜਾ ਕੇ ਤੇ ਮੈਂ ਪੁੱਛਣੀ ਆ ਨਵ ਨੂੰ ਵੀ ਤਨਖਾਹ ਕਿਤੇ ਆਪਣੀ ਜਨਾਨੀ ਨੂੰ ਤੇ ਨਹੀਂ ਦੇਣ ਲੱਗ ਪਿਆ। ਪਰ ਉਹ ਵਿਚਾਰਾ ਕਰੇ ਵੀ ਕੀ, ਜਦੋਂ ਦੀ ਇਹ ਵਿਆਹ ਕੇ ਆਈ ਆ ਇਹਦੇ ਤੇ ਖਰਚੇ ਹੀ ਨਹੀਂ ਪੂਰੇ ਹੁੰਦੇ, ਕਦੇ ਕੁਝ ਮੁੱਕ ਗਿਆ ਤੇ ਕਦੇ ਕੁਝ ਮੁੱਕ ਗਿਆ। ਇਹਨੂੰ ਤਾਂ ਕਿਤੇ ਆਪਣੇ ਆਪ ਨਹੀਂ ਆਉਂਦਾ ਵੀ ਪੜ੍ਹੀ ਲਿਖੀ ਤੂੰ ਹੈਗੀ ਐ ਤੇ ਪੈਸਾ ਥੋੜਾ ਬਹੁਤਾ ਸੋਚ ਸਮਝ ਕੇ ਖਰਚਿਆ ਕਰ।
ਉਹ ਕੀ ਗੱਲ ਆ ਮੰਮੀ, ਇੱਥੇ ਇਕੱਲੀ ਬੈਠੀ ਗੱਲਾਂ ਕਰੀ ਜਾਂਦੀ ਆ, ਠੀਕ ਤੇ ਹੈਗੀ ਆ?
ਵੇ ਠੀਕ ਦਾ ਤਾਂ ਤੈਨੂੰ ਮੈਂ ਬਾਅਦ ਚ ਦੱਸਦੀ ਆ, ਪਹਿਲਾਂ ਤੂੰ ਮੈਨੂੰ ਇਹ ਦੱਸ, ਅੱਜ 10 ਤਰੀਕ ਹੋ ਗਈ ਆ ਤੇ ਨਾ ਤੂੰ ਮੈਨੂੰ ਘਰ ਦੇ ਖਰਚੇ ਦਾ ਹਿਸਾਬ ਦਿੱਤਾ ਤੇ ਨਾ ਤੂੰ ਮੈਨੂੰ ਤਨਖਾਹ ਦਾ ਹਿਸਾਬ ਦਿੱਤਾ।
ਉਹ ਮੰਮੀ, ਮੈਂ ਤੁਹਾਨੂੰ ਹਿਸਾਬ ਕਿਤਾਬ ਦੇਣ ਹੀ ਆਇਆ। ਐਰਕਾ ਮੇਰੀ ਤਨਖਾਹ ਥੋੜੀ ਜਿਹੀ ਲੇਟ ਹੋ ਗਈ ਸੀ, ਤਾਂ ਕਰਕੇ ਟਾਈਮ ਲੱਗ ਗਿਆ ਆ। ਤੁਹਾਨੂੰ ਪਤਾ ਹੀ ਆ ਫਿਰ ਖਰਚਾ ਖੁਰਚਾ ਕੱਢਦਿਆਂ ਲਿਖਦਿਆਂ ਨੂੰ ਟਾਈਮ ਤੇ ਲੱਗ ਹੀ ਜਾਂਦਾ ਆ।
ਚੱਲ ਠੀਕ ਆ, ਲਿਆ ਫੜਾ ਮੈਨੂੰ ਹਿਸਾਬ ਕਿਤਾਬ ਤੇ ਦੱਸ ਕਿੰਨਾ ਖਰਚਾ ਕਿੱਥੇ ਹੋਇਆ।
ਠੀਕ ਹੈ ਮੰਮੀ। ਆਹ ਨਾ ਕਾਗਜ਼ ਦੇ ਉੱਤੇ ਮੈਂ ਸਾਰਾ ਹੀ ਖਰਚਾ ਲਿਖਿਆ ਜਿੰਨਾ ਵੀ ਹੋਇਆ ਆ, ਤੇ ਆਹ ਨਾ 8000 ਰੁਪਇਆ ਐਤਕੀ ਬਚਿਆ ਮੇਰੇ ਕੋਲ।
ਵੇ 8000 ਰੁਪਈਆ? ਅੱਗੇ ਤੇ ਤੈਨੂੰ 12,000 ਰੁਪਈਆ ਬਚਦਾ ਸੀ ਤੇ ਐਤਕੀ 4000 ਰੁਪਈਆ ਕਿੱਥੇ ਗਿਆ?
ਮੰਮੀ, ਮੈਂ ਸੋਚਿਆ ਵੀ ਇਸ ਮਹੀਨੇ ਤੋਂ ਨਾ ਮੈਂ ਥੋੜਾ ਬਹੁਤਾ ਖਰਚਾ ਕਿਰਨ ਨੂੰ ਵੀ ਦੇ ਦਿਆ ਕਰਾਂ, ਤਾਂ ਕਰਕੇ ਮੈਂ 4000 ਰੁਪਇਆ ਨਾ ਐਤਕਾਂ ਕਿਰਨ ਨੂੰ ਦੇ ਦਿੱਤਾ ਆ।
ਵੇ ਤੂੰ ਪੈਸੇ ਆਪਣੀ ਜਨਾਨੀ ਨੂੰ ਫੜਾਉਣ ਲੱਗ ਪਿਆ ਵਾ? ਜੇ ਤੂੰ ਆਪਣੀ ਜਨਾਨੀ ਨੂੰ ਪੈਸੇ ਫੜਾਉਣੇ ਸੀ ਤੇ ਫਿਰ ਮੈਨੂੰ ਆਹ ਪੈਸੇ ਫੜਾਉਣ ਦਾ ਡਰਾਮਾ ਕਾਹਤੋਂ ਕੀਤਾ? ਇਹ ਵੀ ਤੂੰ ਜਾ ਕੇ ਆਪਣੀ ਜਨਾਨੀ ਦੀ ਤਲੀ ਤੇ ਧਰ ਦੇ। ਸਹੀ ਗੱਲ ਆ, ਵਿਆਹ ਤੋਂ ਬਾਅਦ ਚ ਸਾਰੇ ਪਾਸੇ ਇਹੋ ਕੁਝ ਹੀ ਹੁੰਦਾ ਵਾ, ਪੁੱਤ ਮਾਵਾਂ ਦੀ ਪੁੱਛਗਿੱਛ ਛੱਡ ਕੇ ਤੇ ਜਨਾਨੀਆਂ ਦੇ ਮਗਰ ਲੱਗ ਜਾਂਦੇ ਆ।
ਮੰਮੀ, ਕੀ ਹੋ ਗਿਆ ਤੁਹਾਨੂੰ, ਕਾਹਤੋਂ ਬੋਲੀ ਜਾਂਦੇ ਜੇ? ਨਾਲੇ ਫਿਰ ਕੀ ਹੋ ਗਿਆ ਜੇ ਮੈਂ ਕਿਰਨ ਨੂੰ 4000 ਰੁਪਇਆ ਫੜਾਤਾ ਤੇ ਬਾਕੀ 8000 ਤੇ ਤੁਹਾਨੂੰ ਫੜਾਇਆ ਨਾ।
ਵੇ ਤੂੰ 4000 ਉਹਨੂੰ ਕਾਹਨੂੰ ਫੜਾਇਆ ਵਾ? ਤੂੰ ਸਾਰੇ ਹੀ ਫੜਾ ਦੇਣੇ ਸੀ। ਕਰ ਲਓ ਤੁਸੀਂ ਆਪਣੀਆਂ ਮਰਜ਼ੀਆਂ ਜੇ ਇਹੋ ਕੁਝ ਹੀ ਕਰਨਾ ਆ ਤੇ। ਨੀ ਕਿਰਨ, ਇੱਧਰ ਆ, ਗੱਲ ਸੁਣ ਮੇਰੀ।
ਹਾਂਜੀ ਮੰਮੀ, ਆਈ। ਮੰਮੀ ਨੇ ਪਤਾ ਨਹੀਂ ਕੀ ਕਹਿਣਾ ਵਾ, ਜਿਹੜੇ ਆਵਾਜ਼ਾਂ ਮਾਰੀ ਜਾਣ ਡੇ ਆ। ਚੱਲ ਵੇਖਦੀ ਆ ਜਾ ਕੇ। ਹਾਂਜੀ ਮੰਮੀ, ਬੁਲਾਇਆ ਤੁਸੀਂ ਮੈਨੂੰ?
ਨੀ ਇੰਨੀ ਭੋਲੀ ਬਣ ਕੇ ਤੂੰ ਮੇਰੇ ਸਾਹਮਣੇ ਆਣ ਕੇ ਬਹਿ ਗਈ ਐ, ਅੰਦਰ ਵੜ ਕੇ ਜੋ ਕੁਝ ਮੇਰੇ ਪੁੱਤ ਨੂੰ ਸਿਖਾਉਣੀ ਆ ਨਾ, ਉਹ ਮੇਰੇ ਸਾਹਮਣੇ ਵੀ ਦੱਸ ਦੇ।
ਪਰ ਮੰਮੀ ਜੀ, ਮੈਂ ਕੀ ਕਹਿਣਾ ਉਹਨੂੰ?
ਉਹ ਮੰਮੀ, ਛੱਡ ਵੀ ਦਓ ਗੱਲ ਨੂੰ, ਕਾਹਤੋਂ ਵਧਾਈ ਜਾਂਦੇ ਜੇ? ਪੈਸੇ ਤੁਹਾਡੇ ਕੋਲ ਰਹਿਣ ਜਾਂ ਕਿਰਨ ਕੋਲ ਰਹਿਣ, ਗੱਲ ਤੇ ਇੱਕੋ ਹੀ ਆ ਨਾ, ਰਹਿਣੇ ਤੇ ਇਸੇ ਘਰ 'ਚ ਹੀ ਆ ਨਾ।
ਜੇ ਇਹ ਗੱਲ ਆ ਨਾ, ਆ ਲੈ ਫੜ ਪੈਸੇ ਮਹਾਰਾਣੀਏ, ਇਹਨਾਂ ਨੂੰ ਵੀ ਤੂੰ ਸਾਂਭ ਕੇ ਰੱਖ ਲਾ। ਜਦੋਂ ਤੂੰ ਆ ਹੀ ਗਈ ਐ ਘਰ ਸਾਂਭਣ ਵਾਲੀ ਤੇ ਮੈਂ ਇਹਨਾਂ ਪੈਸਿਆਂ ਨੂੰ ਕੀ ਕਰਨਾ ਆ?
ਮੰਮੀ, ਮੈਂ ਇਹਨਾਂ ਪੈਸਿਆਂ ਦਾ ਕੀ ਕਰਨਾ ਵਾ? ਤੁਸੀਂ ਕਾਹਤੋਂ ਮੈਨੂੰ ਦੇਣ ਡੇ ਜੇ?
ਤੂੰ ਨਵ ਕੋ ਅੰਦਰ ਖਾਤੇ ਚੋਰੀ ਪੈਸੇ ਲੈ ਸਕਦੀ ਆ ਤੇ ਮੈਂ ਤੇ ਤੈਨੂੰ ਆਪਣੇ ਹੱਥੀਂ ਫੜਾਉਣ ਡਈ ਆ, ਜਿੱਥੇ ਮਰਜ਼ੀ ਫੂਕ ਲਾ ਤੂੰ ਇਹਨਾਂ ਨੂੰ।
ਨਹੀਂ ਮੰਮੀ ਜੀ, ਇਹ ਜ਼ਿੰਮੇਵਾਰੀ ਵੱਡਿਆਂ ਦੇ ਹੱਥਾਂ 'ਚ ਚੰਗੀ ਲੱਗਦੀ ਹੈ। ਤੁਸੀਂ ਰੱਖੋ ਇਹਨਾਂ ਪੈਸਿਆਂ ਨੂੰ, ਮੈਂ ਨਹੀਂ ਰੱਖ ਸਕਦੀ।
ਚੰਗੀ ਗੱਲ ਆ ਜਿਹੜੀ ਤੈਨੂੰ ਵੇਲੇ ਸਿਰ ਸਮਝ ਆ ਗਈ ਆ। ਨਾਲੇ ਮੈਂ ਆਪਣੇ ਹੁੰਦਿਆਂ ਨਹੀਂ ਤੁਹਾਨੂੰ ਆਪਣੀਆਂ ਮਨਮਰਜ਼ੀਆਂ ਕਰਨ ਦੇਣੀਆਂ, ਮੇਰੇ ਤੋਂ ਬਾਅਦ ਚ ਜੋ ਮਰਜ਼ੀ ਕਰਦੇ ਰਹੋ।
ਮੰਮੀ ਨੇ ਇਹ ਚੰਗਾ ਨਹੀਂ ਕੀਤਾ ਕਿਰਨ ਨਾਲ। ਜੇ ਕਿਰਨ ਦੀਆਂ ਜ਼ਰੂਰਤਾਂ ਮੈਂ ਹੀ ਨਹੀਂ ਪੂਰੀਆਂ ਕਰਨੀਆਂ ਤੇ ਹੋਰ ਕਰਨੀਆਂ ਵੀ ਕਿਹਨੇ ਆ ਫਿਰ? ਪਰ ਇਸ ਵੇਲੇ ਮੰਮੀ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਮੰਮੀ ਨੂੰ ਇਦਾਂ ਲੱਗਣਾ ਆ ਵੀ ਮੈਂ ਕਿਰਨ ਦਾ ਪੱਖ ਲੈਣਾ ਆ।
ਹੁਣ ਇੱਥੇ ਬੈਠੀ ਕੀ ਕਰੀ ਜਾਨੀ ਆ? ਜਿਹੜੇ ਤੈਨੂੰ ਨਵ ਨੇ ਪੈਸੇ ਦਿੱਤੇ ਆ ਨਾ, ਉਹ ਲਿਆ ਕੇ ਤੇ ਫੜਾ ਮੈਨੂੰ। ਮੈਂ ਵੇਖਾਂਗੀ ਵੀ ਹੁਣ ਤੈਨੂੰ ਪੈਸੇ ਦੇਣੇ ਆ ਕਿ ਜਾਂ ਨਹੀਂ ਦੇਣੇ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਤੈਨੂੰ ਵਿਹਲੀ ਨੂੰ ਘਰ 'ਚ ਪੈਸਿਆਂ ਦੀ ਕਾਹਦੀ ਲੋੜ ਪੈਂਦੀ ਆ। ਜਾ ਉੱਠ ਕੇ ਤੇ ਪੈਸੇ ਲਿਆ ਕੇ ਫੜਾ ਮੈਨੂੰ।
ਹਾਂਜੀ ਮੰਮੀ ਜੀ, ਲਿਆਉਣੀ ਆ।
ਮੰਮੀ, ਸਾਂਭ ਕੇ ਰੱਖਿਓ ਹੁਣ ਇਹਨਾਂ ਪੈਸਿਆਂ ਨੂੰ, ਕਿਤੇ ਤੁਹਾਡੇ ਕੋਲੋਂ ਗਵਾਚ ਨਾ ਜਾਣ।
ਸਾਂਭ ਲੈਨੀ ਆ, ਤੂੰ ਬਹੁਤਾ ਰੌਲਾ ਨਾ ਪਾ।
ਤਾਂ ਰੌਲਾ ਨਾ ਪਾ। ਚੱਲ ਸ਼ਰਦਾਈ ਤੇ ਬਣ ਗਈ ਆ, ਹੁਣ ਡੰਡੇ ਸਾਂਭ ਹੀ ਦਿੰਨਾ ਆ। ਆਈ ਸ਼ਾਬਾਸ਼।
ਨਵ।
ਹਾਂ।
ਅੱਜ ਨਾ ਮੇਰੇ ਦੋ ਪਾਰਸਲ ਆਉਣੇ ਆ, ਤੁਸੀਂ ਮੈਨੂੰ ਫੜ ਕੇ ਲਿਆ ਦੋਗੇ?
ਯਾਰ, ਤੇਰੇ ਕੋਲ ਪਾਰਸਲ ਘਰ ਨਹੀਂ ਮੰਗਾਏ ਗਏ? ਇਦਾਂ ਦਾ ਕੀ ਸੀ ਤੇਰਾ ਪਾਰਸਲਾਂ ਦੇ ਵਿੱਚ ਜਿਹੜਾ ਤੂੰ ਘਰ ਨਹੀਂ ਮੰਗਾ ਸਕਦੀ?
ਨਵ, ਤੁਹਾਨੂੰ ਤਾਂ ਪਤਾ ਹੀ ਆ, ਮੰਮੀ ਨੂੰ ਮੇਰਾ ਕੋਈ ਚੀਜ਼ ਲੈਣਾ ਪਸੰਦ ਨਹੀਂ ਹੈਗਾ, ਤਾਂ ਕਰਕੇ ਮੇਰੀ ਮੰਮੀ ਨੇ ਨਾ ਗਰਮੀਆਂ ਵਾਲੇ ਚਾਰ ਸੂਟ ਭੇਜੇ ਆ ਮੈਨੂੰ ਤੇ ਵੀਰਾ ਨੂੰ ਪਾਰਸਲ ਕਰ ਗਿਆ ਵਾ, ਤੁਸੀਂ ਬਸ ਉਹੀ ਫੜ ਕੇ ਲਿਆਉਣੇ ਆ।
ਕਿਰਨ, ਤੂੰ ਮੰਮੀ ਆਪਣੀ ਕੋਲੋਂ ਕਾਹਤੋਂ ਸੂਟ ਮੰਗਵਾਏ? ਤੂੰ ਮੈਨੂੰ ਕਹਿ ਦਿੰਦੀ, ਮੈਂ ਤੈਨੂੰ ਸੂਟ ਲੈ ਕੇ ਦੇ ਦੇਣੇ ਸੀ।
ਨਵ, ਤੁਹਾਨੂੰ ਤੇ ਪਤਾ ਵਾ ਕਿ ਮੰਮੀ ਨੂੰ ਮੇਰਾ ਖਰਚਾ ਕਰਨਾ ਪਸੰਦ ਨਹੀਂ ਹੈਗਾ, ਉਹ ਤੁਹਾਡੇ ਨਾਲ ਲੜਦੇ ਆ ਤੇ ਮੈਂ ਨਹੀਂ ਚਾਹੁੰਦੀ ਕਿ ਮੇਰੇ ਖਰਚੇ ਕਰਕੇ ਤੁਹਾਡੇ ਮਾਂ ਪੁੱਤ ਵਿੱਚ ਲੜਾਈ ਪਵੇ।
ਉਹ ਕਿਰਨ, ਗੱਲ ਤੇ ਤੇਰੇ ਵਾਲੀ ਠੀਕ ਆ, ਪਰ ਮੈਂ ਤੇਰੇ ਨਾਲ ਵਿਆਹ ਕਰਾਇਆ ਆ। ਜੇ ਮੈਂ ਤੇਰੀਆਂ ਜ਼ਰੂਰਤਾਂ ਪੂਰੀਆਂ ਨਹੀਂ ਕੀਤੀਆਂ ਤੇ ਹੋਰ ਕਿਹਨੇ ਕਰਨੀਆਂ ਆ? ਨਾਲੇ ਮੇਰਾ ਪੂਰਾ ਫਰਜ਼ ਬਣਦਾ ਆ ਵੀ ਮੈਂ ਤੇਰੀਆਂ ਹਰ ਇੱਕ ਜ਼ਰੂਰਤਾਂ ਨੂੰ ਪੂਰੀਆਂ ਕਰਾਂ।
ਨਵ, ਉਹ ਤੇ ਮੈਂ ਜਾਣਦੀ ਆ, ਪਰ ਮੰਮੀ ਅੱਗੇ ਕਿਹਦਾ ਜ਼ੋਰ ਚੱਲਦਾ ਵਾ? ਉਦੋਂ ਉਹਨਾਂ ਨੇ ਪੱਖੇ ਕਰਕੇ ਤੁਹਾਡੀ ਬੇਇੱਜ਼ਤੀ ਕਰਤੀ ਸੀ ਤੇ ਜਿਹੜੇ ਪੈਸੇ ਤੁਸੀਂ ਮੈਨੂੰ ਦਿੱਤੇ ਸੀ ਉਹ ਵੀ ਉਹਨਾਂ ਨੇ ਮੇਰੇ ਕੋਲ ਵਾਪਸ ਲੈ ਲਏ ਸੀ।
ਪਰ ਕਿਰਨ, ਇਦਾਂ ਕਿੰਨਾ ਕੁ ਚਿਰ ਚੱਲੂਗਾ? ਕਿੰਨਾ ਕੁ ਚਿਰ ਤੂੰ ਆਪਣੇ ਪੇਕਿਆਂ ਤੋਂ ਪੈਸੇ ਲੈ ਕੇ ਤੇ ਆਪਣਾ ਟਾਈਮ ਪਾਸ ਕਰੇਂਗੀ?
ਮੈਨੂੰ ਨਹੀਂ ਪਤਾ ਨਵ, ਮੈਂ ਇਸ ਘਰ ਵਿੱਚ ਕਲੇਸ਼ ਨਹੀਂ ਪਾਉਣਾ ਚਾਹੁੰਦੀ। ਜੇ ਮੈਂ ਆਪਣੇ ਪੇਕਿਆਂ ਨੂੰ ਦੱਸਦੀ ਆ ਤੇ ਉਹਨਾਂ ਨੇ ਕਹਿਣਾ ਵਾ ਕਿ ਸਾਡੀ ਧੀ ਵਾਸਤੇ ਇਹਨਾਂ ਕੋਲ ਖਰਚਾ ਵੀ ਹੈ ਨਹੀਂ ਆ।
ਨਹੀਂ ਕਿਰਨ, ਮੈਨੂੰ ਆ ਚੰਗਾ ਜਿਹਾ ਨਹੀਂ ਲੱਗਾ ਜਿਹੜਾ ਤੂੰ ਆਪਣੇ ਪੇਕਿਆਂ ਤੋਂ ਕੁਝ ਮੰਗਾਇਆ ਆ।
ਕੋਈ ਗੱਲ ਨਹੀਂ ਨਵ, ਕੁਝ ਨਹੀਂ ਹੁੰਦਾ।
ਵੇ ਨਵ, ਕੀ ਮੰਗਵਾਇਆ ਇਹਨੇ ਤੇ ਕਿੱਥੋਂ ਮੰਗਵਾਇਆ ਵਾ, ਉਹ ਵੀ ਮੇਰੇ ਬਿਨਾਂ ਪੁੱਛੇ ਤੋਂ?
ਉਹ ਕੁਝ ਨਹੀਂ ਮੰਮੀ, ਕਿਰਨ ਨੇ ਨਾ ਆਪਣੇ ਵਾਸਤੇ ਚਾਰ ਕੇ ਸੂਟ ਮੰਗਵਾਏ ਆ ਗਰਮੀਆਂ ਵਾਲੇ।
ਸੂਟ ਤੇ ਤੂੰ ਮੰਗਵਾ ਲਏ ਆ, ਪਰ ਮੇਰੇ ਕੋਲ ਪੈਸੇ ਹੈ ਨਹੀਂ ਤੈਨੂੰ ਦੇਣ ਵਾਸਤੇ। ਨਾਲੇ ਤੂੰ ਕਿੱਥੇ ਜਾਣਾ ਨਵੇਂ ਸੂਟ ਪਾ ਕੇ? ਨਾਲੇ ਜੇ ਤੈਨੂੰ ਇੰਨਾ ਹੀ ਸ਼ੌਂਕ ਹੈ ਨਾ ਨਵੇਂ ਸੂਟ ਪਾਉਣ ਦਾ, ਤੇ ਫਿਰ ਤੂੰ ਆਪਣੇ ਪੇਕਿਆਂ ਨੂੰ ਕਹਿ ਦੇ, ਤੈਨੂੰ ਉਹ 5000 ਰੁਪਈਆ ਮਹੀਨਾ ਪਾ ਦਿਆ ਕਰਨਗੇ।
ਮੰਮੀ, ਤੁਹਾਨੂੰ ਮੈਂ ਦੱਸਦਾ, ਆ ਗਰਮੀਆਂ ਵਾਲੇ ਸੂਟ ਮੈਂ ਆਪਣੇ ਪੇਕਿਆਂ ਤੋਂ ਮੰਗਵਾਏ ਆ, ਤੁਹਾਡਾ ਤੇ ਤੁਹਾਡੇ ਪੁੱਤ ਦਾ ਕੋਈ ਖਰਚਾ ਨਹੀਂ ਕਰਵਾਇਆ।
ਠੀਕ ਆ, ਤੇ ਮੰਗਾਈ ਜਾ ਫਿਰ।
ਮੰਮੀ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਜੇ ਤੁਸੀਂ? ਕਿਰਨ ਆਪਣੇ ਪੇਕਿਆਂ ਤੋਂ ਸੂਟ ਮੰਗਦੀ ਚੰਗੀ ਲੱਗਦੀ ਆ? ਨਾਲੇ ਤੁਸੀਂ ਜੋ ਮਰਜ਼ੀ ਕਹੀ ਜਾਓ, ਕਿਰਨ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਦਾ ਫਰਜ਼ ਸਾਡਾ ਹੀ ਬਣਦਾ ਆ।
ਫਿਰ ਤੂੰ ਏਦਾਂ ਕਰ, ਇਹਦੀਆਂ ਜ਼ਰੂਰਤਾਂ ਪੂਰੀਆਂ ਕਰ ਤੇ ਮਾਂ ਨੂੰ ਭੁੱਲ ਜਾ। ਨਾਲੇ ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ ਵੀ ਇਹਨੇ ਇੰਨੇ ਪੈਸਿਆਂ ਦਾ ਕੀ ਕਰਨਾ ਹੁੰਦਾ ਵਾ? ਇਹਨੂੰ ਜੋ ਕੁਝ ਚਾਹੀਦਾ ਵਾ ਨਾ, ਉਹ ਘਰੇ ਮਿਲ ਹੀ ਜਾਂਦਾ।
ਮਾਫ ਕਰਿਓ ਮੰਮੀ ਜੀ, ਤੁਹਾਡੇ ਕੋਲ ਮੇਰੀ ਚੀਜ਼ ਲਿਆਉਣ ਵਾਸਤੇ ਕਦੇ ਕੋਈ ਪੈਸਾ ਨਹੀਂ ਹੁੰਦਾ। ਤੁਸੀਂ ਮੈਨੂੰ ਆਪ ਹੀ ਦੱਸੋ, ਪਿਛਲੇ 2 ਸਾਲਾਂ ਤੋਂ ਕਦੇ ਤੁਸੀਂ ਮੈਨੂੰ ਕੁਝ ਲਿਆ ਕੇ ਦਿੱਤਾ? ਤੇ ਜੇ ਮੈਨੂੰ ਨਾ ਕੁਝ ਲਿਆ ਹੀ ਦਿੰਦੇ ਨੇ ਤੇ ਤੁਸੀਂ ਉਹਨਾਂ ਨੂੰ ਗੱਲਾਂ ਸੁਣਾਈ ਜਾਂਦੇ ਜੇ।
ਨਹੀਂ, ਇਹ ਮੇਰੀ ਗੱਲ ਦਾ ਜਵਾਬ ਨਹੀਂ ਹੈਗਾ। ਤੂੰ ਮੈਨੂੰ ਪਹਿਲਾਂ ਦੱਸ ਵੀ ਇੰਨੇ ਪੈਸੇ ਤੂੰ ਕੋਲ ਰੱਖ ਕੇ ਤੇ ਕਰਨੇ ਕੀ ਨੇ? ਤੇ ਜੇ ਤੂੰ ਇਸ ਘਰ ਦੀ ਮੁਖਤਿਆਰ ਨਹੀਂ ਬਣਨਾ ਚਾਹੁੰਦੀ ਆ ਨਾ, ਤੈਨੂੰ ਪੈਸੇ ਰੱਖਣ ਦਾ ਇੰਨਾ ਹੀ ਸ਼ੌਂਕ ਆ, ਤੇ ਫਿਰ ਤੂੰ ਪੈਸੇ ਆਪ ਕਮਾ ਲਾ, ਮੇਰੇ ਕੋਲ ਆਸ ਨਾ ਰੱਖੀ।
ਠੀਕ ਹੈ ਮੰਮੀ, ਜੇ ਤੁਸੀਂ ਮੈਨੂੰ ਪੈਸੇ ਕਮਾਉਣ ਦੀ ਪਰਮਿਸ਼ਨ ਦੇ ਹੀ ਦਿੱਤੀ ਹੈ ਨਾ, ਹੁਣ ਮੈਂ ਪੈਸੇ ਆਪ ਕਮਾਵਾਂਗੀ ਤੇ ਆਪਣੀਆਂ ਜ਼ਰੂਰਤਾਂ ਆਪ ਪੂਰੀਆਂ ਕਰਾਂਗੀ।
ਕੋਈ ਗੱਲ ਨਹੀਂ, ਤੂੰ ਕਰ ਲੈ ਨੌਕਰੀ। ਇੱਕ ਮਹੀਨਾ ਨੌਕਰੀ ਕਰਕੇ ਨਾ ਤੇਰੀ ਆਪੇ ਅਕਲ ਟਿਕਾਣੇ ਆ ਜਾਣੀ ਆ ਵੀ ਘਰ ਰਹਿ ਕੇ ਕੰਮ ਕਰਨਾ ਸੌਖਾ ਹੁੰਦਾ ਕਿ ਨੌਕਰੀ ਕਰਨੀ ਸੌਖੀ ਹੁੰਦੀ ਆ।
ਬਸ ਕਰ ਜੋ ਮੰਮੀ ਜੀ, ਕਾਹਤੋਂ ਦੋਵੇਂ ਜਾਣੀਆਂ ਗੱਲ ਨੂੰ ਵਧਾਈ ਜਾਂਦੀਆਂ ਜੇ? ਤੇ ਨਾਲੇ ਕਿਰਨ, ਤੈਨੂੰ ਮੈਂ ਕਹਿਤਾ ਨਾ ਤੈਨੂੰ ਖਰਚਾ ਮੈਂ ਦਵਾਂਗਾ, ਤੇ ਫਿਰ ਤੂੰ ਮੰਮੀ ਦੀ ਕਾਹਦੀ ਟੈਨਸ਼ਨ ਲੈਣੀ ਆ?
ਚੱਲ ਠੀਕ ਆ, ਜੇ ਇਹ ਗੱਲ ਆ ਨਾ ਫਿਰ ਮੈਂ ਅੱਜ ਤੋਂ ਨਾ ਤੇਰੀ ਮਾਂ ਤੇ ਨਾ ਤੂੰ ਮੇਰਾ ਪੁੱਤ, ਕਿਉਂਕਿ ਮੈਂ ਨਹੀਂ ਚਾਹੁੰਦੀ ਵੀ ਜਿਸ ਘਰ ਨੂੰ ਮੈਂ ਇੰਨੇ ਚਿਰ ਦਾ ਬੰਨ ਕੇ ਰੱਖਿਆ ਨਾ ਤੇ ਇਹ ਕੱਲ ਦੀ ਆਈ ਖਰਚੇ ਕਰ ਕਰਕੇ ਤੇ ਉਹਨੂੰ ਖਰਾਬ ਕਰ ਦੇ। ਵੇ ਨਵ, ਮਹੀਨਾ ਹੋ ਗਿਆ ਕਿਰਨ ਨੂੰ ਨੌਕਰੀ ਤੇ ਜਾਂਦੀ ਨੂੰ, ਤੇ ਤੂੰ ਹੁਣ ਏਦਾਂ ਕਰ, ਉਹਨੂੰ ਕਹਿ ਵੀ ਨੌਕਰੀ ਛੱਡ ਦੇ।
ਵਾਹ ਮੰਮੀ ਜੀ, ਤੁਸੀਂ ਆਪ ਹੀ ਤੇ ਕਿਰਨ ਨੂੰ ਕਿਹਾ ਸੀ ਵੀ ਸਾਡੇ ਕੋਲੋਂ ਤੇਰਾ ਖਰਚਾ ਨਹੀਂ ਚੁੱਕਿਆ ਜਾਂਦਾ ਤੇ ਤੂੰ ਨੌਕਰੀ ਕਰਕੇ ਕਮਾ ਤੇ ਆਪਣਾ ਖਰਚਾ ਆਪ ਚੁੱਕ, ਤੇ ਜੇ ਉਹ ਹੁਣ ਨੌਕਰੀ ਤੇ ਜਾਣ ਲੱਗ ਪਈ ਆ ਤੇ ਤੁਸੀਂ ਮੈਨੂੰ ਕਹਿੰਦੇ ਜੇ ਵੀ ਉਹਨੂੰ ਨੌਕਰੀ ਤੋਂ ਹਟਾ ਦੇ, ਇਹ ਕਿਦਾਂ ਦੀ ਗੱਲ ਹੋਈ?
ਵੇ ਜਿਹੜੀ ਕੰਮ ਕਰਨ ਵਾਲੀ ਰੱਖੀ ਆ ਨਾ, ਉਹ ਮਹੀਨੇ ਦਾ ਕੰਮ ਕਰਨ ਦਾ 9-10 ਹਜ਼ਾਰ ਰੁਪਈਆ ਲੈਂਦੀ ਆ, ਤੇ ਮੈਂ ਕੱਲ ਦਾ ਉਹਨੂੰ ਗੁੱਸੇ ਚ ਆਣ ਕੇ ਜਵਾਬ ਦੇਤਾ ਵਾ, ਤੇ ਕਿਰਨ ਕੋਈ ਕੰਮ ਨਹੀਂ ਕਰਕੇ ਜਾਂਦੀ ਤੇ ਮੇਰੇ ਕੋਲੋਂ ਕੰਮ ਨਹੀਂ ਹੁੰਦਾ, ਤਾਂ ਕਰਕੇ ਮੈਂ ਤੈਨੂੰ ਆਖਿਆ ਵੀ ਉਹਨੂੰ ਨੌਕਰੀ ਤੋਂ ਹਟਾ ਲਾ।
ਮੰਮੀ, ਕਿਰਨ ਕਮਾਈ ਕਰਕੇ ਤੇ ਆਪਣਾ ਖਰਚਾ ਆਪ ਕੱਢਣ ਡਈ ਆ, ਤੇ ਆਪਾਂ ਕਾਹਤੋਂ ਹਟਾਈਏ ਉਹਨੂੰ? ਤੇ ਜੇ ਕੰਮ ਕਰਨ ਵਾਲੀ ਕੰਮ ਕਰਨ ਡਈ ਆ ਤੇ ਉਹਨੇ ਤੇ ਪੈਸੇ ਫਿਰ ਲੈਣੇ ਹੀ ਆ, ਤੁਸੀਂ ਜਵਾਬ ਕਾਹਤੋਂ ਦਿੱਤਾ ਉਹਨੂੰ?
ਵੇ 9-10 ਹਜ਼ਾਰ ਰੁਪਈਆ ਮਹੀਨਾ ਕੰਮ ਵਾਲੀ ਨੂੰ ਦੇਣਾ ਥੋੜਾ ਨਹੀਂ ਹੁੰਦਾ, ਤੇ ਫਿਰ ਉਹ ਕਿਹੜਾ ਕੰਮ ਚੱਜ ਦਾ ਕਰਕੇ ਜਾਂਦੀਆਂ ਨੇ? ਇਹਦੇ ਨਾਲ ਤੇ ਚੰਗੀ ਕਿਰਨ ਸੀ, ਸਾਰੇ ਘਰ ਦੇ ਕੰਮ ਕਰਦੀ ਸੀ ਤੇ ਉਹਨੂੰ ਕੁਝ ਦੇਣਾ ਵੀ ਨਹੀਂ ਪੈਂਦਾ। ਇਹ ਤੇ ਮਹੀਨੇ ਦੀ 5 ਤਰੀਕ ਨਹੀਂ ਟੱਪਣ ਦਿੰਦੀਆਂ ਤੇ ਪਹਿਲਾਂ ਪੈਸੇ ਭਾਲਦੀਆਂ ਆ।
ਮੰਮੀ ਜੀ, ਹੁਣ ਤੁਹਾਨੂੰ ਪਤਾ ਲੱਗਾ ਨਾ ਵੀ ਜਿਹੜੇ ਬੰਦੇ ਨੇ ਕੰਮ ਕਰਨਾ ਹੁੰਦਾ ਨਾ, ਉਹਨੇ ਆਪਣੇ ਕੰਮ ਦਾ ਮੁੱਲ ਲੈਣਾ ਹੀ ਹੁੰਦਾ ਆ, ਭਾਵੇਂ ਉਹ ਨੌਕਰੀ ਕਰਦਾ ਹੋਏ ਤੇ ਭਾਵੇਂ ਘਰ ਦਾ ਕੰਮ ਕਰਦਾ ਹੋਏ। ਤੇ ਇੱਕ ਨੂੰਹ ਹੀ ਆ, ਪਤਾ ਨਹੀਂ ਉਹਨੂੰ ਘਰ ਦੇ ਵਿੱਚ ਫਰੀ ਦਾ ਨੌਕਰ ਕਿਉਂ ਸਮਝ ਲਿਆ ਜਾਂਦਾ ਆ ਤੇ ਕਿਉਂ ਉਹਨੂੰ ਉਹਦੀਆਂ ਜ਼ਰੂਰਤਾਂ ਤੇ ਵੀ ਇਹ ਕਹਿ ਕੇ ਚੁੱਪ ਕਰਾ ਦਿੱਤਾ ਜਾਂਦਾ ਆ ਵੀ ਤੂੰ ਪੈਸੇ ਕੀ ਕਰਨੇ ਆ, ਤੈਨੂੰ ਪੈਸਿਆਂ ਦੀ ਕੀ ਲੋੜ ਆ। ਨਾਲੇ ਮੰਮੀ, ਜੋ ਕੁਝ ਤੁਹਾਡੇ ਨਾਲ ਹੁੰਦਾ ਰਿਹਾ, ਜੇ ਉਹ ਕੁਝ ਤੁਸੀਂ ਕਿਰਨ ਨਾਲ ਕਰਦੇ ਰਹੇ, ਫਿਰ ਤੁਹਾਡੇ 'ਚ ਤੇ ਦਾਦੀ ਦੇ ਵਿੱਚ ਕੋਈ ਫਰਕ ਤੇ ਨਾ ਨਾ ਰਿਹਾ, ਤੇ ਇਹ ਸਭ ਕੁਝ ਫਿਰ ਮੰਮੀ ਕਿੰਨੀਆਂ ਕੁ ਪੀੜ੍ਹੀਆਂ ਤੱਕ ਚੱਲਦਾ ਰਹੂਗਾ?
ਵੇ ਹਾਂ ਪੁੱਤ, ਗੱਲ ਤੇ ਤੇਰੇ ਵਾਲੀ ਸਹੀ ਆ। ਮੈਂ ਤੇ ਆਪਣੀ ਨੂੰਹ ਨਾਲ ਉਹ ਕੁਝ ਕਰਦੀ ਰਹੀ ਜੋ ਕੁਝ ਮੇਰੀ ਸੱਸ ਨੇ ਮੇਰੇ ਨਾਲ ਕੀਤਾ ਸੀ। ਮੈਂ ਤੇ ਹਮੇਸ਼ਾ ਇਹੋ ਹੀ ਸੋਚਦੀ ਰਹੀ ਵੀ ਇਹ ਵਿਹਲੀ ਹੈ ਤੇ ਇਹਨੂੰ ਪੈਸਿਆਂ ਦੀ ਕਾਹਦੀ ਲੋੜ ਆ, ਪਰ ਹੁਣ ਤੂੰ ਮੈਨੂੰ ਇਸ ਗੱਲ ਦਾ ਅਹਿਸਾਸ ਕਰਾਤਾ ਵੀ ਜਿਹੜੇ ਬੰਦੇ ਨੇ ਘਰ 'ਚ ਰਹਿਣਾ ਉਹਨੂੰ ਕਿਸੇ ਨਾ ਕਿਸੇ ਚੀਜ਼ ਦੀ ਲੋੜ ਤੇ ਪੈਂਦੀ ਰਹਿਣੀ ਆ।
ਮੰਮੀ, ਇਹੋ ਗੱਲ ਸਮਝਾਉਣ ਦੀ ਤੇ ਤੁਹਾਨੂੰ ਮੈਂ ਕੋਸ਼ਿਸ਼ ਕਰਨ ਡਿਆ ਆ ਵੀ ਕਿਰਨ ਹੁਣ ਸਾਡੇ ਘਰ ਦੇ ਵਿੱਚ ਵਿਆਹ ਕੇ ਆਈ ਆ ਤੇ ਉਹਦੀਆਂ ਜ਼ਰੂਰਤਾਂ ਪੂਰੀਆਂ ਕਰਨ ਦਾ ਫਰਜ਼ ਵੀ ਸਾਡਾ ਹੀ ਬਣਦਾ ਆ। ਉਹਨੂੰ ਇਹ ਨਾ ਲੱਗੇ ਵੀ ਮੈਂ ਕਿਤੇ ਬੇਗਾਨੀ ਥਾਂ ਤੇ ਆਈ ਆ। ਨਾਲੇ ਮੰਮੀ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਪੈਸੇ ਜੋੜੋ ਨਾ, ਪੈਸੇ ਜ਼ਰੂਰ ਜੋੜੋ, ਪਰ ਲੋੜ ਪੈਣ ਤੇ ਉਹਨੂੰ ਵਰਤੋ ਤੇ ਸਹੀ। ਜਦੋਂ ਨੂੰਹ ਧੀ ਨੂੰ ਕਿਸੇ ਚੀਜ਼ ਦੀ ਲੋੜ ਆ, ਉਹਨੂੰ ਲੈ ਕੇ ਤੇ ਦਿਓ। ਜੇ ਅਸੀਂ ਇਹਨਾਂ ਵਿਚਾਰੀਆਂ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਕੀਤੀਆਂ ਤੇ ਹੋਰ ਕਰਨੀਆਂ ਵੀ ਕਿੰਨੀਆਂ ਫਿਰ ਮੰਮੀ?
ਹਾਂ ਪੁੱਤ, ਸਹੀ ਕਹਿਣ ਡਿਆ ਤੂੰ। ਅੱਜ ਤੋਂ ਬਾਅਦ ਚ ਕਿਰਨ ਦੀਆਂ ਇਸ ਘਰ ਦੇ ਵਿੱਚ ਸਾਰੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਜਾਣਗੀਆਂ। ਤੇ ਹੁਣ ਜਦੋਂ ਕਿਰਨ ਨੌਕਰੀ ਤੋਂ ਆਉਂਦੀ ਆ ਨਾ, ਤੇ ਤੂੰ ਉਹਨੂੰ ਇੰਨੀ ਗੱਲ ਕਹਿ ਦੀ ਵੀ ਮੰਮੀ ਕਹਿੰਦੀ ਤੂੰ ਨੌਕਰੀ ਕਰਨੀ ਆ ਤੇ ਕਰ, ਜੇ ਨਹੀਂ ਕਰਨੀ ਤੇ ਨਾ ਕਰ, ਤੈਨੂੰ ਇਸ ਘਰ ਦੇ ਵਿੱਚ ਕਿਸੇ ਚੀਜ਼ ਦੀ ਤੰਗੀ ਨਹੀਂ ਆਉਂਦੀ।
ਚਲੋ ਠੀਕ ਆ ਮੰਮੀ, ਕਹਿ ਦਾਂਗਾ ਮੈਂ ਕਿਰਨ ਨੂੰ, ਤੇ ਉਹਨੇ ਤੇ ਮੇਰੀ ਇਹ ਗੱਲ ਸੁਣ ਕੇ ਤੇ ਹੈਰਾਨ ਹੀ ਹੋ ਜਾਣਾ ਵੀ ਇਹ ਭਾਣਾ ਕਿੱਦਾਂ ਵਰਤ ਗਿਆ, ਤੇ ਮੈਂ ਉਹਨੂੰ ਸਾਰੀ ਗੱਲ ਸਮਝਾ ਦਾਂਗਾ ਵੀ ਕੀ ਕੁਝ ਮਗਰੋਂ ਘਰ ਦੇ ਵਿੱਚ ਹੋਇਆ ਸੀ। ਤੇ ਤੁਸੀਂ ਮੈਨੂੰ ਇਹ ਦੱਸੋ ਵੀ ਕੰਮ ਵਾਲੀ ਦਾ ਫਿਰ ਕਿੱਦਾਂ ਕਰਨਾ?
ਪੁੱਤ, ਤੁਹਾਡੀ ਮਰਜ਼ੀ ਆ, ਕਿਰਨ ਨੂੰ ਪੁੱਛ ਲਈ, ਜਿੱਦਾਂ ਆਖੇਗੀ ਤੁਸੀਂ ਉਦਾਂ ਹੀ ਕਰ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਚਲੋ ਠੀਕ ਆ ਮੰਮੀ, ਤੇ ਟਾਈਮ ਵੀ ਹੋ ਗਿਆ ਕਿਰਨ ਦਾ, ਤੇ ਆਇਆ ਫਿਰ ਮੈਂ ਉਹਨੂੰ ਲੈ ਕੇ।
ਚੰਗਾ ਪੁੱਤ।
ਠੀਕ ਆ। ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਵੀਡੀਓ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ ਕਿ ਨੂੰਹ ਦੀਆਂ ਜ਼ਰੂਰਤਾਂ ਜ਼ਰੂਰ ਪੂਰੀਆਂ ਕਰਿਆ ਕਰੋ, ਕਿਉਂਕਿ ਵਿਚਾਰੀਆਂ ਦੀਆਂ ਜ਼ਰੂਰਤਾਂ ਜੇ ਅਸੀਂ ਨਹੀਂ ਪੂਰੀਆਂ ਕੀਤੀਆਂ, ਅਸੀਂ ਨਹੀਂ ਵਿਚਾਰੀਆਂ ਨੇ ਸੂਟ ਲੈ ਕੇ ਦਿੱਤੇ, ਤੇ ਹੋਰ ਕਿਹਨੇ ਲੈ ਕੇ ਦੇਣੇ ਆ? ਠੀਕ ਆ। ਤੇ ਜੇ ਫਿਰ ਨੌਕਰੀ ਕਰਨ ਜਾਣਗੀਆਂ, ਆਪਣੀ ਕਮਾਈ ਆਪ ਕਰਨਗੀਆਂ, ਤੇ ਫਿਰ ਸੱਸਾਂ ਨੇ ਮਗਰੋਂ ਔਖੀਆਂ ਹੋਣੀਆਂ, ਹਾਏ ਹਾਏ ਰੱਬਾ, ਕੰਮ ਮੈਨੂੰ ਸਾਰਾ ਇਕੱਲੀ ਨੂੰ ਕਰਨਾ ਪੈ ਗਿਆ, ਫਿਰ ਕੰਮ ਔਖਾ ਹੋ ਜਾਣਾ ਨਾ ਕਿਰਤ। ਸੋ ਹਮੇਸ਼ਾ ਸੱਸ ਨੂੰਹ ਦਾ ਆਪਸ ਵਿੱਚ ਪਿਆਰ ਬਣਿਆ ਰਵੇ, ਇਹੋ ਰੱਬ ਅੱਗੇ ਅਰਦਾਸ ਕਰਦੇ ਆ। ਤੇ ਪੈਸੇ ਚਲੋ ਜੋੜਨੇ ਜ਼ਰੂਰੀ ਆ, ਪਰ ਜੇਕਰ ਆਪਾਂ ਲੋੜ ਪੈਣ ਤੇ ਉਹਨਾਂ ਨੂੰ ਵਰਤਿਆ ਹੀ ਨਾ, ਤੇ ਫਿਰ ਕੀ ਫਾਇਦਾ ਇੰਨੇ ਪੈਸੇ ਜੋੜਨ ਦਾ। ਸੋ ਇਹੋ ਹੀ ਆਪਾਂ ਇਸ ਵੀਡੀਓ ਦੇ ਵਿੱਚ ਮੈਸੇਜ ਦਿੱਤਾ ਆ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤੇ ਜੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਤੇ ਜੇਕਰ ਵੀਡੀਓ ਨੂੰ Facebook ਤੇ ਦੇਖ ਰਹੇ ਜੇ ਤੇ Facebook page ਨੂੰ ਵੀ ਜ਼ਰੂਰ ਫੋਲੋ ਕਰਕੇ ਜਾਇਓ। ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ। ਜਲਦੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।